ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਤਿੰਨ ਮੱਝਾਂ ਹਨ ਦੋਸਤੋ। ਨੌਂ ਜੁਲਾਈ ਦੋ ਹਜ਼ਾਰ ਇੱਕੀ, ਸਮਾਂ ਜਿਹੜਾ ਦੋਸਤੋ ਤਕਰੀਬਨ ਇੱਕ ਤੋਂ ਡੇਢ ਦਾ ਸਮਾਂ ਹੈਗਾ, ਇੱਕ ਦਾ ਸਮਾਂ ਹੈਗਾ ਦੋਸਤੋ, ਈਵਨਿੰਗ ਦਾ, ਦੁਪਹਿਰ ਦਾ ਸਮਾਂ। ਸੋ ਪਸ਼ੂ ਜਿਹੜੇ ਦੋਸਤੋ ਸੂਏ ਨੇ, ਉਹ ਵੀ ਆਪਾਂ ਵੀਰ ਹੁਣਾਂ ਦੇ ਨਾਲ ਗੱਲਬਾਤ ਕਰ ਲਾਂਗੇ ਕੀ ਉਸ ਪਸ਼ੂਆਂ ਦੀ ਡਿਟੇਲ ਹੈਗੀ ਆ। ਸੋ ਜਿਹੜੀ ਲੋਕੇਸ਼ਨ ਹੈਗੀ ਹੈ ਵੀਰੇ, ਉਹ ਥਾਂ ਟਿਕਾਣਾ ਹੈਗਾ ਪਿੰਡ ਅਲਗੋਂ ਹੈਗਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸਾਨੂੰ ਤਰਨਤਾਰਨ ਲੱਗਦਾ ਜੀ। ਭਿੱਖੀਵਿੰਡ ਤੋਂ ਦੋਸਤੋ ਖੇਮਕਰਨ ਰੋਡ ਤੇ ਇਹ ਪਿੰਡ ਹੈਗਾ ਜੀ ਅਲਗੋਂ। ਬਿਲਕੁਲ ਢਾਣੀਆਂ ਤੇ ਵੀਰ ਹੁਣਾਂ ਦੀਆਂ ਬਾਈਕਾਂ ਨੇ। ਬਾਕੀ ਵੀਰ ਹੁਣਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਪੁੱਛ ਲੈਂਦੇ ਹਾਂ ਕੀ ਇਹਨਾਂ ਪਸ਼ੂਆਂ ਦੀ ਡਿਟੇਲ ਹੈਗੀ ਆ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਸਰਬਜੀਤ ਸਿੰਘ ਭਾਜੀ।
ਠੀਕ ਹੈ ਸਰਬਜੀਤ ਵੀਰ ਜੀ, ਇੱਕ ਕੰਟੈਕਟ ਨੰਬਰ ਆਪਣੇ ਜ਼ਰੂਰ ਬੋਲ ਕੇ ਦੱਸ ਦਈਏ ਜੀ।
ਅਠਾਸੀ ਸੱਤ ਇੱਕੀ ਤੇਤੀ ਇੱਕ ਅੜਤਾਲੀ।
ਹਾਂਜੀ, ਠੀਕ ਹੈ ਜੀ। WhatsApp ਵੀ ਇੱਥੇ ਚੱਲਦਾ ਹੈ ਨਾ ਜੀ?
ਹਾਂਜੀ, ਇੱਥੇ ਚੱਲਦਾ।
ਠੀਕ ਹੈ ਜੀ, ਠੀਕ ਹੈ ਜੀ।
ਦੂਜਾ ਨੰਬਰ
ਸੋ ਇਸ ਤੋਂ ਇਲਾਵਾ ਹੋਰ ਵੀ ਕੋਈ ਨੰਬਰ ਹੈਗਾ ਆਪਣਾ?
ਤਰਾਨਵੇਂ ਸੱਤ ਛਪੰਜਾ
ਤਰਾਨਵੇਂ ਨੌ ਛਪੰਜਾ
ਹਾਂਜੀ,
ਤਰਾਨਵੇਂ ਸੱਤ ਛਪੰਜਾ
ਤਰਾਨਵੇਂ ਸੱਤ ਛਪੰਜਾ
ਹਾਂਜੀ, ਤਰਾਨਵੇਂ ਸੱਤ ਛਪੰਜਾ
ਤਿੰਨ ਹਜ਼ਾਰ ਛੇ।
ਤਿੰਨ ਹਜ਼ਾਰ।
ਤਿੰਨ ਹਜ਼ਾਰ ਛੇ।
ਹਾਂਜੀ,
ਸੋ ਕਿਸਾਨ ਵੀਰੋ, ਇਹ ਜਿਹੜੇ ਕੰਟੈਕਟ ਨੰਬਰ ਨੇ ਵੀਰ ਹੋਣਾ ਦੇ, ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆ ਜਿਹੜੇ ਐਨੀਮਲ ਆਪਾਂ ਤੁਹਾਨੂੰ ਜਿਹੜੇ ਪਸ਼ੂ ਦਿਖਾ ਰਹੇ ਆ, ਇਹਨਾਂ ਦੇ ਵਿੱਚੋਂ ਜਿਹੜੀ ਵੀ ਤੁਹਾਡੇ ਦਿਲ ਨੂੰ ਲੱਗਦੀ ਆ, ਜਿੰਨੀ ਵੀ ਮਿਲਕਿੰਗ ਵਾਲੀ ਮੱਝ ਤੁਹਾਨੂੰ ਦਿਲ ਨੂੰ ਲੱਗਦੀ ਹੈ, ਤੁਸੀਂ ਆ ਵੀਰ ਹੋਣਾ ਦੇ ਨਾਲ ਬਾਤਚੀਤ ਕਰਕੇ ਪਸ਼ੂਆਂ ਦਾ ਮੁੱਲ ਤੈਅ ਕਰ ਸਕਦੇ ਹੋ। ਸੋ ਚੱਲਦੇ ਹਾਂ ਜੀ, ਪਹਿਲੀ ਮੱਝ ਬਾਰੇ ਆਪਾਂ ਵੀਰ ਹੋਣਾ ਦੇ ਕੋਲੋਂ ਪੁੱਛ ਲੈਂਦੇ ਹਾਂ। ਸੋ ਵੀਰ ਜੀ, ਇਹਦੀ ਜਾਣਕਾਰੀ ਆਪਾਂ ਨੂੰ ਜੇ ਦਈਏ ਤੇ ਇਹ ਕਿਸ ਬਰੀਡ ਦੇ ਵਿੱਚ ਆ ਗਈ ਹੈ ਜੀ?
ਨੀਲੀ ਦੇ ਵਿੱਚ ਆਉਂਦੀ ਬਾਈ ਜੀ ਇਹ।
ਹਾਂਜੀ, ਨੀਲੀ ਦੇ ਵਿੱਚ ਆ ਗਈ ਹੈ।
ਹਾਂਜੀ, ਤੇ ਦੁੱਧ ਇਹਦੇ ਥੱਲੇ ਵੀਰ ਜੀ ਪਹਿਲੇ ਸੂਏ ਕੱਢਿਆ ਏ ਚੌਦਾਂ ਤੋਂ ਪੰਦਰਾਂ ਦੇ ਵਿੱਚ, ਤੇ ਐਤਕੀ ਤੀਜੇ ਸੂਏ ਸੂਈ ਜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਠੀਕ ਹੈ, ਤੇ ਇਹਦਾ ਮਤਲਬ ਅੱਜ ਸੂਈ ਨੂੰ ਹੋਈ ਜੀ ਛੇ ਦਿਨ, ਜਿਹੜਾ ਇਸ ਟਾਈਮ ਤੇ ਆਪਾਂ ਚਵਾ ਸਕਦੇ ਹਾਂ ਦਸ ਪੱਕਾ ਤੇ ਦਸਾਂ ਤੋਂ ਬਾਹਰ ਆ।
ਠੀਕ ਹੈ ਜੀ, ਠੀਕ ਹੈ ਜੀ। ਸੋ ਕਿਸਾਨ ਵੀਰੋ, ਦਸ ਤੋਂ ਬਾਹਰ ਜਿਹੜਾ ਦੁੱਧ ਹੈਗਾ, ਬਾਕੀ ਜਿਹੜਾ ਮੱਝ ਦਾ ਮੂੰਹ ਮੱਥਾ ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ। ਬਿੱਲੀ ਅੱਖ ਆ ਦੋਸਤੋ, ਕੁੰਡਾ ਸਿੰਗ ਥੋੜ੍ਹਾ ਜਿਹਾ ਦਰਮਿਆਨਾ ਸਿੰਗ ਨੂੰ ਖੁੱਲ੍ਹਾ ਕਵਾਂਗੇ, ਪਰ ਜਿਹੜਾ ਨਾ ਕੱਦ ਵਜਨ ਦੇ ਹਿਸਾਬ ਨਾਲ ਬਹੁਤ ਵਧੀਆ ਚੰਗੀ ਫੱਬ ਦੇ ਵਿੱਚ ਦੋਸਤੋ ਜਿਹੜੀ ਇਹ ਮੱਝ ਹੈਗੀ ਆ। ਥਣ ਹਵਾਨਾ ਬਿਲਕੁਲ ਜ਼ਿਆਦਾ ਸਾਫ਼ ਹੈਗਾ। ਤੁਹਾਨੂੰ ਆਪਾਂ ਜਦੋਂ ਵੀ ਤੋੜ ਕੇ ਵੀ ਦਿਖਾਵਾਂਗੇ। ਫਿਲਹਾਲ ਜਿਹੜੀ ਖੱਬੇ ਬੰਨੇ ਦੀ ਦੋਸਤੋ ਜਿਹੜੀ ਸਾਈਡ ਹੈਗੀ ਆ, ਉਹ ਤੋਂ ਤੁਸੀਂ ਜਿਹੜੀ ਥਣਾਂ ਦੀ ਕੁਆਲਿਟੀ ਜ਼ਰੂਰ ਵੇਖ ਸਕਦੇ ਹੋ। ਚੰਗਾ ਸੋਹਣਾ ਥਣ ਆ ਦੋਸਤੋ, ਵਿਰਲਾ ਵੁਰਲਾ ਵਿੱਥੀਆਂ ਬਹੁਤ ਜ਼ਿਆਦੀਆਂ ਸੋਹਣੀਆਂ ਨੇ, ਗਿੱਠ ਗਿੱਠ ਦੀਆਂ ਵਿਰਲਿਆਂ ਵਿਰਲਾਂ ਹੈਗੀਆਂ ਨੇ। ਕਿਸਾਨ ਵੀਰੋ, ਜਦੋਂ ਤੁਸੀਂ ਮੌਕੇ 'ਤੇ ਆਏ ਤੁਸੀਂ ਆਪ ਖੁਦ ਵੇਖ ਸਕਦੇ ਹੋ। ਮਗਰ ਜਿਹੜਾ ਇਹਦੇ ਬੱਚਾ ਹੈਗਾ, ਕੱਟੀ ਹੈਗੀ ਹੈ ਮਗਰ ਇਹਦੇ?
ਹਾਂਜੀ ਬਾਈ ਜੀ, ਕੱਟੀ ਆ।
ਕੱਟੀ ਹੈਗੀ ਹੈ ਮਗਰ। ਬਾਕੀ ਦਸ ਤੋਂ ਬਾਹਰ ਦੁੱਧ ਆ ਵੀਰਿਓ ਵੀਰ ਦੇ ਕਹਿਣ ਦੇ ਮੁਤਾਬਕ।
ਹਾਂਜੀ, ਦਸ ਤੋਂ ਬਾਅਦ ਤੇ ਦਸ
ਬਾਕੀ ਵੀਰ ਜੀ, ਪੀਕ ਲੈਵਲ ਕਿੰਨਾ ਕੁ ਦੁੱਧ ਚਵਾ ਦੇਗੀ ਇਹ ਜਿਹੜੀ ਆਪਣੀ ਮੱਝ ਹੈ?
ਇਹ ਵੀ ਚੌਦਾਂ ਤੇ ਅਪੜੂਗੀ ਕੋਈ ਦਿਨਾਂ ਦੇ ਵਿੱਚ, ਪੰਦਰਾਂ ਦੇ ਵਿੱਚ।
ਠੀਕ ਹੈ, ਠੀਕ ਹੈ ਜੀ, ਠੀਕ ਆ,
ਅੱਜ ਸੂਈ ਨੂੰ ਸੱਤ ਦਿਨ ਆ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਚੌਦਾਂ ਲੀਟਰ ਦੀ ਜਿਹੜੀ milk ਦੀ ਕਪੈਸਿਟੀ ਰਹੇਗੀ। ਬਾਕੀ ਜਿਹੜੀ ਬਿਲਕੁਲ ਬਰੀਕ ਚੰਮ ਦੇ ਵਿੱਚ, ਬਰੀਕ ਚਮੜੀ, ਬਰੀਕ ਸਕਿਨ ਦੇ ਵਿੱਚ ਇਹ ਜਿਹੜੀ ਮੱਝ ਹੈਗੀ ਆ। ਜਿਹੜੀਆਂ ਵੇਨ ਨੇ ਦੋਸਤੋ, ਬੇਸ਼ੱਕ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਚੰਗੇ milk ਵਾਲੀ ਦੋਸਤੋ ਜਿਹੜੀ ਮੱਝ ਦੀਆਂ ਚੰਗੀਆਂ ਨਿਸ਼ਾਨੀਆਂ ਹੁੰਦੀਆਂ, ਖੂਬੀਆਂ ਹੁੰਦੀਆਂ ਨੇ। ਸੋ ਵੀਰ ਜੀ, ਇਹਦੀ ਡਿਮਾਂਡ ਦੀ ਗੱਲ ਕਰੀਏ, ਕੀ ਕਰਦੇ ਪਏ ਆ?
ਡਿਮਾਂਡ ਵੀ ਜੀ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਹੈ ਜੀ, ਪਚਾਨਵੇਂ ਹਜ਼ਾਰ ਤੋਂ ਲੈਸ ਖੋਲ੍ਹ ਕੇ ਤਾਂ ਹੋਵੇਗੀ?
ਹੋਏਗੀ ਹੋਏਗੀ ਵੀਰ ਜੀ, ਹੋਏਗੀ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਪਚਾਨਵੇਂ ਹਜ਼ਾਰ ਰੁਪਈਆ ਵੀਰ ਹੋਣਾਂ ਨੇ ਇਸ ਮੱਝ ਦੀ ਜਿਹੜੀ ਡਿਮਾਂਡ ਕੀਤੀ ਆ। ਬਾਕੀ ਇੱਕ ਵਾਰੀ ਖੋਲ੍ਹ ਕੇ ਆਪਾਂ ਤੁਹਾਨੂੰ ਤੋਰ ਕੇ ਜ਼ਰੂਰ ਵਿਖਾਉਣੇ ਆ। ਵਧੀਆ ਬੋਡੀ ਸਟਰਕਚਰ ਦੀ ਆ ਦੋਸਤੋ, ਪਿੱਠ ਪੂੜੇ ਦੀ ਵਧੀਆ ਚੰਗੀ ਚੌੜਾਈ ਹੈਗੀ ਆ, ਸਿੰਗਲ ਹੱਡੀ ਆ। ਬਾਕੀ ਜ਼ਿਆਦੀ ਬਾਰਡਰ ਏਰੀਆ ਦੇ ਵਿੱਚ ਦੋਸਤੋ ਜਿਹੜੀਆਂ ਮੱਝਾਂ ਪਾਈਆਂ ਗਈਆਂ ਨੇ ਨੀਲੀਆਂ, ਨੀਲੀ ਰਾਵੀ ਚਾਹੇ ਪੰਜ ਕਲਿਆਣੀ ਦੀਆਂ, ਜਿਹੜੀ ਦੋਸਤੋ ਸਿੰਗਲ ਹੱਡੀ ਦੀ ਆ, ਮੈਂ ਉਹਦੀ ਵੀ ਕੋਈ ਖਾਸੀਅਤ ਹੁੰਦੀ ਹੈ ਚੰਗੇ milk ਦੀ। ਬਾਕੀ ਜਿਹੜੀ ਹਵਾਨੇ 'ਤੇ ਵੀ ਚੰਗੀ ਵੇਣ ਤੁਹਾਨੂੰ ਨਜ਼ਰ ਆਵੇਗੀ ਜਦੋਂ ਤੁਸੀਂ ਮੌਕੇ 'ਤੇ ਆਏ ਵੇਖਣ। ਬਾਕੀ ਅਡਰ ਦੀ ਕੁਆਲਿਟੀ ਜਿਹੜੀ ਦੋਸਤੋ ਖੂਬ ਹੈਗੀ ਆ, ਵਿਰਲਾ ਵਿੱਥੀਆਂ ਬਹੁਤ ਜ਼ਿਆਦੀਆਂ ਸੋਹਣੀਆਂ ਨੇ। ਬਾਕੀ ਚੁਆਈ ਵੀ ਇੱਕ ਨੰਬਰ, ਵੀਰ ਹੋਣਾਂ ਦੇ ਕਹਿਣ ਮੁਤਾਬਕ ਇੱਕ ਨੰਬਰ ਚੁਆਈ ਹੈਗੀ ਆ। ਸਮਾਂ ਦੋਸਤੋ ਤਕਰੀਬਨ ਇੱਕ ਵਜੇ ਦਾ ਹੈਗਾ ਦੁਪਹਿਰ ਦਾ। ਬਣ ਥਣ ਕੇ ਜਿਹੜਾ ਟਾਈਮ ਬਿਲਕੁਲ ਸ਼ਾਮ ਨੂੰ ਤਿਆਰ ਹੁੰਦੀ। ਵੀਰ ਜੀ, ਸੁਬਾਹ ਕਿੰਨੇ ਕੁ ਵਜੇ ਚੁਆਈ ਕੀਤੀ ਹੋਵੇਗੀ?
ਇਹ ਸੱਤ ਵਜੇ ਕਰੀ ਵੀਰ ਜੀ।
ਠੀਕ ਹੈ ਜੀ, ਸੱਤ ਵਜੇ ਦੀ ਕਿਸਾਨ ਵੀਰੋ ਚੁਆਈ ਇਸ ਮੱਝ ਦੀ ਹੋਈ ਆ। ਤਕਰੀਬਨ ਟਾਈਮ ਟੂ ਟਾਈਮ ਤੁਸੀਂ ਆਪਦੀ ਮੌਕੇ 'ਤੇ ਆ ਕੇ ਦੋ ਡੰਗ ਦੀ ਚੁਆਈ ਕਰ ਸਕਦੇ ਹੋ। ਦੂਰੋਂ ਨੇੜਿਓਂ ਆਉਣਾ ਫਿਰ ਵੀ ਕੋਈ ਦਿੱਕਤ ਨਹੀਂ ਹੈਗੀ ਗੀ। ਮਤਲਬ ਕਿ ਵੀਰ ਹੋਣਾਂ ਦੇ ਕੋਲ ਰਿਹਾਇਸ਼ ਦਾ ਵੀ ਕਿਸੇ ਹਰ ਇੱਕ ਚੀਜ਼ ਦਾ ਪ੍ਰਬੰਧ ਹੈਗਾ। ਤੁਸੀਂ ਆਪਦਾ ਦੋ ਡੰਗ ਦੀ ਚੁਆਈ ਕਰਕੇ ਮੌਕੇ 'ਤੇ ਆਣ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਠੀਕ ਹੈ ਵੀਰ ਜੀ, ਬੰਨ ਲਈਏ ਜੀ। ਠੀਕ ਹੈ ਜੀ, ਠੀਕ ਹੈ ਵੀਰ ਜੀ। ਆ ਦੂਜੇ ਨੰਬਰ 'ਤੇ ਜਿਹੜੀ ਆਪਣੇ ਕੋਲ ਮੈਂਹ ਖੜ੍ਹੀ ਆ, ਇਹ ਵੀਰ ਜੀ ਕਿੰਨਵਾਂ ਸੂਆ ਅੱਗੇ ਸੂਈ ਆ ਜੀ?
ਹਾਂਜੀ ਬਾਈ ਜੀ। ਇਹ ਅਗਲੀ ਤੀਜੇ ਸੂਈ ਵੀਰ ਜੀ।
ਠੀਕ ਹੈ ਜੀ, ਤੀਜਾ ਸੂਆ ਕਿਸਾਨ ਵੀਰ ਉਹ ਸੂਈ ਆ
ਇਹ ਰਾਤੀ ਸੂਈ ਤੜਕੇ ਚਾਰ ਵਜੇ।
ਆ ਰਾਤੀ।
ਹਾਂਜੀ ਹਾਂਜੀ, ਰਾਤ ਤੜਕੇ ਚਾਰ ਵਜੇ ਸੂਈ।
ਠੀਕ ਹੈ ਜੀ। ਅੱਜ ਦੋਸਤੋ ਜਿਹੜਾ ਸਵੇਰ ਚਾਰ ਵਜੇ ਮਾਰਨਿੰਗ ਟਾਈਮ ਦੀ ਇਹ ਜਿਹੜੀ ਸੂਈ ਆ।
ਆਹ ਬੱਚਾ ਬੱਚਾ ਦਾ।
ਹਾਂਜੀ, ਥਰਡ ਲੈਕਟੇਸ਼ਨ ਦੇ ਵਿੱਚ ਦੋਸਤੋ ਇਸ ਵਾਰ ਸੂਈ ਆ। ਮਗਰ ਬੱਚਾ ਜਿਹੜਾ ਕੱਟਾ ਤੁਸੀਂ ਵੇਖ ਸਕਦੇ ਹੋ। ਹਾਂਜੀ, ਠੀਕ ਹੈ ਜੀ, ਠੀਕ ਹੈ। ਸੋ ਵੀਰ ਜੀ, ਬੌਲੇ ਦੇ ਵਿੱਚ ਕੋਈ ਸੁਬਾਹ ਇਹਦੀ ਚਵਾਈ ਕੀਤੀ ਹੋਵੇ, ਖਾਲੀ ਤੇ ਚੱਲ ਨਹੀਂ ਕੀਤੀ?
ਨਹੀਂ, ਇਹਦੇ ਨਾ ਬਾਈ ਜੀ ਅਸੀਂ ਦੋ ਕੁ ਲੀਟਰ ਚੋਇਆ, ਦੋ ਦੋ ਤੋਂ ਢਾਈ ਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਹਲੇ ਸਾਰੀ ਮਤਲਬ ਹਲੇ ਪੱਠੇ ਪੁੱਠੇ ਨਹੀਂ ਖਾਦੇ ਚੱਕੇ ਨੇ।
ਠੀਕ ਹੈ ਜੀ, ਠੀਕ ਆ, ਠੀਕ ਆ। ਆ ਫਿਰ ਤਾਜ਼ਾ ਪਸ਼ੂ ਸੂਇਆ ਨਾ?
ਹਾਂਜੀ ਹਾਂਜੀ।
ਠੀਕ ਆ। ਬਾਕੀ ਕਿਸਾਨ ਵੀਰੋ, ਜਿਹੜੀ ਹਾਈਟ ਦੀ ਗੱਲ ਕਰੀਏ ਤੇ ਬਾਹਲੀ ਉੱਚੇ ਕੱਦ ਦੀ ਨਹੀਂ ਕਵਾਂਗੇ। ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਮੱਝ ਦਿਖਾਈ ਸੀ, ਉਹਦੇ ਨਾਲ ਤੇ ਬਾਈ ਹੋਰਾਂ ਦੇ ਬਿਲਕੁਲ ਜਿਹੜੀ ਕੋਲੇ ਖੜੇ ਹੋ, ਤੁਸੀਂ ਗੈਸ ਕਰ ਸਕਦੇ ਹੋ, ਜੱਜਮੈਂਟ ਲਗਾ ਸਕਦੇ ਹੋ। ਥੋੜ੍ਹੀ ਜੀ ਮਤਲਬ ਮੀਡੀਅਮ ਹਾਈਟ ਦੀ ਆਪਾਂ ਇਸ ਨੂੰ ਮੱਝ ਕਵਾਂਗੇ। ਬਾਕੀ ਬਿਲਕੁਲ ਰਲਦਾ ਮਿਲਦਾ ਕੱਦ ਹੈਗਾ ਦੋਸਤੋ। ਮੂੰਹ ਮੱਥਾ ਜਿਹੜਾ ਤੁਹਾਨੂੰ ਇੱਕ ਵਾਰੀ ਬਿਲਕੁਲ ਆਪਾਂ ਕੋਲੋਂ ਦਿਖਾ ਦਿੰਦੇ ਹਾਂ। ਸਿੰਗਾਂ ਸੁੰਗਾਂ ਦੀ ਬਣਤਰ ਜਿਹੜੀ ਆਹ ਅੱਖ ਤੇ ਮੂੰਹ ਦਾ ਮੁਹਾਂਦਰਾ ਹੈਗਾ ਜੀ ਮੱਝ ਦਾ। ਬਾਕੀ ਥਣ ਲੇਵੇ ਦੀ ਦੋਸਤੋ ਵੇਖ ਸਕਦੇ ਹੋ, ਤਾਜ਼ੀ ਸੂਈ ਅੱਜ ਮਾਰਨਿੰਗ ਟਾਈਮ ਦੀ ਵੀਰ ਹੋਣਾ ਦੱਸਿਆ।
ਜ਼ੋਰ ਪਾਈ ਇਹਨੇ ਨੌ ਵਜੇ।
ਠੀਕ ਹੈ ਜੀ, ਜ਼ੋਰ ਨੌ ਵਜੇ ਪੈ ਗਈ ਹੈ ਨਾ?
ਹਾਂਜੀ।
ਠੀਕ ਹੈ ਜੀ। ਸੋ ਵੀਰ ਜੀ, ਇਹਦਾ ਕੀ ਡਿਮਾਂਡ ਕੀ ਕਰ ਰਹੇ ਆ?
ਇਹਦੀ ਬਾਈ ਵੀਰ ਜੀ ਬਿਆਸੀ ਹਜ਼ਾਰ ਰੁਪਈਆ ਕਰਦੇ ਆਪਾਂ।
ਬਿਆਸੀ ਹਜ਼ਾਰ।
ਹਾਂਜੀ।
ਠੀਕ ਹੈ ਜੀ। ਵੀਰ ਜੀ, ਦੁੱਧ ਵੀ ਕਿੰਨਾ ਚਵਾ ਚਵਾ ਦੇਗੀ ਜੇ ਆਪਾਂ ਵੇਖੀਏ ਜੀ?
ਇਹਦੇ ਦੁੱਧ ਤਾਂ ਵੀਰ ਜੀ ਆਪਾਂ ਨੂੰ ਪਿਛਲੇ ਘਰ ਲੱਗਿਆ ਚੌਦਾਂ ਤੇ ਅਸੀਂ ਬਾਰਾਂ ਮੰਨਦੇ ਹਾਂ, ਜਿਹੜਾ ਚੋ ਸਕਦੇ ਹਾਂ।
ਹਾਂਜੀ, ਠੀਕ ਹੈ ਜੀ,
ਕਿਆ ਇਹਨੂੰ ਭਾਵੇਂ ਜੋ ਮਰਜ਼ੀ ਕਰੀਏ,
ਠੀਕ ਹੈ ਜੀ, ਠੀਕ ਹੈ। ਨਹੀਂ, ਬਾਰਾਂ ਲੀਟਰ ਤੱਕ ਪਾ ਦੇਗੀ ਦੁੱਧ। ਹਾਂ ਹਾਂ ਹਾਂ, ਬਿਲਕੁਲ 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 ਬਿਲਕੁਲ, ਬਿਲਕੁਲ,
ਪਾਵੇਗੀ ਪੱਕਾ ਗਰੰਟੀ ਨਾਲ, ਚਵਾਈ ਇੱਕ ਨੰਬਰ ਦੀ। ਖੋਲ ਕੇ ਉਠਾ।
ਕੋਈ ਗੱਲ ਨਹੀਂ। ਬਾਕੀ ਬਿਲਕੁਲ ਐਨ ਪੱਧਰ ਜਿਹੜਾ ਥਣ ਲੱਗਾ ਹੈਗਾ। ਬਾਕੀ ਨੂੰ ਵੀਰ ਜੀ ਖੋਲ ਲਈਏ, ਬਾਹਰ ਹੀ ਕੱਢ ਲਈਏ ਇੱਧਰ। ਆਜੋ ਜੀ। ਬਾਕੂ ਬਾਕੀ ਦੋਸਤੋ, ਜਿਹੜੀ ਚਵਾਈ ਆ, ਇਹ ਤੁਹਾਨੂੰ ਪਹਿਲਾਂ ਵੀ ਕਿਹਾ ਤੇ ਬਾਰ-ਬਾਰ ਹਰ ਇੱਕ ਵੀਡੀਓ ਦੇ ਵਿੱਚ ਕਹਿਣ ਤੋਂ ਭਾਵ ਇਹੀ ਆ ਵੀ ਤੁਸੀਂ ਵੀਰ ਹੋਣਾ ਦੇ ਘਰੇ ਕਿੱਲੇ ਤੇ ਮਤਲਬ ਕਿ ਬੜੀ ਤਸੱਲੀ ਨਾਲ ਚਵਾਈ ਕਰ ਸਕਦੇ ਹੋ। ਬਿਲਕੁਲ ਐਨ ਆਪਦੀ ਵੀ ਵੀਰ ਹੋਣੀ ਕਾਫੀ ਜ਼ਿਆਦਾ ਤਸੱਲੀ ਕਰਕੇ ਪਸ਼ੂ ਕੋਈ ਵੀ ਖਰੀਦਦੇ ਨੇ। ਬਾਕੀ ਜਦੋਂ ਤੁਸੀਂ ਖਰੀਦਣਾ, ਤੁਸੀਂ ਆਪਦੇ ਹਿਸਾਬ ਨਾਲ ਆਪਣੀ ਤਸੱਲੀ ਵੀ ਮੌਕੇ 'ਤੇ ਜ਼ਰੂਰ ਕਰ ਸਕਦੇ ਹੋ। ਬਾਕੀ ਹਾਈਟ ਦੀ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਕਿਉਂਕਿ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ, ਬਾਅਦ ਵਿੱਚ ਜ਼ਿਕਰ ਨਾ ਕੀਤਾ ਹੋਵੇ ਤਾਂ ਤੁਹਾਨੂੰ ਵੀ ਕੋਈ ਨਾ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਹਾਈਟ ਜਿਹੜੀ ਆ ਪਹਿਲੀ ਮੱਝ ਨਾਲੋਂ ਥੋੜ੍ਹਾ ਜਿਹਾ ਫਰਕ, ਘੱਟੋ ਘੱਟ ਵੀ ਚਾਰ ਕੁ ਇੰਚ ਦਾ ਫਰਕ ਹੈਗਾ, ਕੋਈ ਜ਼ਿਆਦਾ ਨਹੀਂ ਕਵਾਂਗੇ। ਅਤੇ ਵੀਰ ਜੀ, ਬਾਕੀ ਮਾਣ ਤਾਣ ਇਹਦਾ ਹੋ ਜਾਏਗਾ?
ਇਹਦੇ ਵਿੱਚ ਹਿਸਾਬੀ ਮਾਨਤਾ ਨਹੀਂ ਹੋਊਗਾ, ਜ਼ਿਆਦਾ ਹੋਊਗਾ, ਕੁਛ ਹੀ ਹੋਵੇਗਾ।
ਅੱਛਾ ਜੀ, ਬਿਆਸੀ ਹਜ਼ਾਰ ਤੋਂ ਕੁਝ ਕੀ ਹੋਵੇਗਾ? ਠੀਕ ਆ, ਬਿਆਸੀ ਹਜ਼ਾਰ ਚੋਂ ਕਿਸਾਨ ਵੀਰੋ ਥੋੜ੍ਹਾ ਬਹੁਤਾ ਮਾਣ ਤਾਣ ਹੋਵੇਗਾ। ਬਾਕੀ ਮੌਕੇ 'ਤੇ ਜਦੋਂ ਤੁਸੀਂ ਆ ਕੇ ਪਾਸ ਕੀਤੀ ਤੇ ਉਹ ਤੁਸੀਂ ਆਪਦਾ ਤਾਲਮੇਲ ਵੀਰ ਹੋਣਾ ਨਾਲ ਬਿਠਾ ਸਕਦੇ ਹੋ। ਸੋ ਵੀਰ ਜੀ, ਤੀਜੇ ਨੰਬਰ 'ਤੇ ਆਪਣੇ ਕੋਲ ਮੱਝ ਹੈਗੀ ਹੈ ਜੀ, ਇਹਦੀ ਵੀ ਆਪਾਂ ਨੂੰ ਦਿਓ ਡਿਟੇਲ ਵੀ ਕਿੰਨੇ ਦਿਨ ਹਜੇ ਲੈ ਕੇ ਜਾਂਦੀ ਆ।
ਹਾਂਜੀ ਬਾਈ। ਦਿਨ ਤਾਂ ਵੀਰ ਜੀ ਇਹ ਲਿਖਾ ਸਾਰੇ ਛੇ ਪੱਕੇ,
ਠੀਕ, ਹਫਤਾ ਲੱਗੇ ਲੈ ਹੀ ਜਾਣਾ।
ਹਫ਼ਤਾ ਪਏਗਾ।
ਠੀਕ ਹੈ, ਠੀਕ ਹੈ। ਸੋ ਕਿਸਾਨ ਵੀਰੋ, ਹਫਤਾ ਲੈ ਜਾਏਗੀ ਹਜੇ।
ਤਕਰੀਬਨ ਹਵਾਨਾ ਜਿੰਨਾ ਕੁ ਦੋਸਤੋ ਬਣਾਇਆ ਉਹ ਤੁਹਾਡੇ ਸਾਹਮਣੇ ਆਪਾਂ ਕਰ ਦਿੰਦੇ ਹਾਂ। ਮੋਟਾ ਥਣ ਆ ਦੋਸਤੋ, ਵਧੀਆ ਥਣ ਆ, ਚੰਗਾ ਬਰਾਬਰ ਦੇ ਥਣ ਨੇ। ਗੈਪ ਅੰਤਰ ਵੀ ਜਿਹੜਾ ਚਾਰਾਂ ਥਣਾਂ ਦਾ ਬਿਲਕੁਲ ਬਰਾਬਰ ਹੈਗਾ ਹੈ ਜੀ। ਬਾਕੀ ਪਿੱਠ ਪੂੜੇ ਦੀ ਲੰਬਾਈ ਚੌੜਾਈ ਵਧੀਆ ਹੈਗੀ ਚੰਗੀ। ਵੀਰ ਹੋਣਾ ਤੇ ਕਹਿਣ ਮੁਤਾਬਕ ਵੀ ਤੀਜਾ ਸੂਆ, ਵੀਰ ਜੀ ਤੀਜਾ ਸੂਆ ਸੂਣ ਜਾ ਰਹੀ ਹੈ?
ਨਹੀਂ ਜੀ, ਇਹ ਚੌਥੇ ਸੂਈ ਹੈ।
ਚੌਥੇ ਆ ਜੀ।
ਹਾਂਜੀ, ਚੌਥੇ।
ਠੀਕ ਹੈ, ਠੀਕ ਹੈ। ਚੌਥਾ ਸੂਆ ਕਿਸਾਨ ਵੀਰੋ ਸੂਣ ਜਾ ਰਹੀ ਆ। ਇਹਨੂੰ ਵੀਰ ਜੀ ਕੱਢ ਲਈਏ ਬਾਹਰ ਇੱਧਰ। ਚੌਥਾ ਸੂਆ ਕਿਸਾਨ ਵੀਰੋ ਸੂਣ ਜਾ ਰਹੀ ਹੈ। ਦਿਨ ਤਕਰੀਬਨ ਹਫਤਾ ਹਜੇ ਇਸ ਨੇ ਲੈ ਜਾਣਾ ਜੀ। ਬਾਕੀ ਦੋਸਤੋ ਜਿਹੜਾ ਇੱਕ ਸਿੰਗ ਆ ਵੀਰ ਜੀ, ਇਹ ਸਿੰਗ ਟੁੱਟ ਗਿਆ ਸੀਗਾ
ਇਹ ਪਿੱਛੋਂ ਹੀ ਆਇਆ ਵੀ ਜੀ।
ਪਿੱਛੋਂ ਹੀ ਹੈ ਨਾ?
ਹਾਂਜੀ, ਭਿੜਪੀ ਹੋ ਗਈ ਪਿੱਛੇ ਕਹਿ ਸਕਦੇ।
ਅੱਛਾ, ਬਿਲਕੁਲ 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 ਬਿਲਕੁਲ। ਬਾਕੀ ਵਜਨਦਾਰ ਹੈ ਦੋਸਤੋ, ਵਜਨ 'ਚ ਵੀ ਕਾਫੀ ਵਧੀਆ ਹੈਗੀ ਹੈ ਮੱਝ, ਵਜਨਦਾਰ। ਬਾਕੀ ਵੀਰ ਜੀ ਦੁੱਧ ਵੀ ਤਕਰੀਬਨ ਕੋਈ ਤੇਰਾਂ ਚੌਦਾਂ ਚੌਦਾਂ ਲੀਟਰ ਕਰਨਾ ਚਾਹੀਦਾ ਇਹਨੂੰ ਹੈ।
ਨਹੀਂ, ਦਸਾਂ ਤੋਂ ਮਰਦੀ ਨਹੀਂ ਗੀ ਤੇ ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹਿ ਲਈਏ, ਜਿਹੜਾ
ਹਾਂਜੀ, ਬਖਾਲਾ ਮਤਲਬ ਕਹਿ ਲਈਏ ਵੀ ਜਿੱਦਾਂ ਨੂੰ ਆਪਾਂ ਬਖਾਲੇ ਦੇ ਹਿਸਾਬ ਨਾਲ ਵੇਖੀਏ ਵੀ ਤੇਰਾਂ ਚੌਦਾਂ ਦੀ ਕਹਾਣੀ ਆ, ਪਰ ਇਹਨਾਂ ਵੀ ਜਦੋਂ ਅਗਲੇ ਕਿੱਲੇ ਦੇ ਕੱਢੇ ਤਾਂ ਉਦੋਂ ਹੀ ਪਤਾ ਲੱਗਦਾ ਜਾ ਕੇ।
ਆਹ ਦਸ ਮੰਨ ਕੇ ਕੋਈ ਵੀ ਖੜ ਸਕਦਾ। ਆਪਾਂ ਇਹ ਨਹੀਂ ਕਿ ਵੇਚਣ ਦੇ ਮਾਰੇ ਆਖਣਾ ਕਿ ਪੰਦਰਾਂ ਕੱਢ ਜੂਗੀ।
ਸਹੀ ਹੈ, ਸਹੀ ਹੈ। ਨਹੀਂ ਨਹੀਂ, ਸਹੀ ਗੱਲ ਹੈ ਜੀ, ਸਹੀ ਹੈ।
ਤੇ ਜਿਹੜਾ ਅੱਜ ਟਾਈਮ ਤੇ ਦਸਾਂ ਤੋਂ ਕੋਈ ਡੰਗਰ ਚੰਗੇ ਵਧੀਆ ਮੰਨ,
ਹਾਂਜੀ, ਮਤਲਬ ਕਿ ਨਾਰਮਲ ਦਸ ਗਿਆਰਾਂ ਹੀ ਆਪਾਂ ਮੰਨ ਕੇ ਚੱਲੀਏ, ਹਰ ਇੱਕ ਨੂੰ ਆਪਾਂ ਤਸੱਲੀ ਦਈਏ ਵੀ ਦਸ ਗਿਆਰਾਂ ਤੱਕ।
ਬਸ ਬਸ ਇਹਨਾਂ ਮੰਨ ਕੇ ਆਪਣਾ।
ਠੀਕ ਹੈ। ਤੇ ਵੀਰ ਜੀ ਇਹਦਾ ਮੁੱਲ ਕੀ ਰੱਖਿਆ ਹੋਇਆ?
ਇਹਦਾ ਵੀ ਜੀ ਬਹੱਤਰ ਹਜ਼ਾਰ ਰੁਪਈਆ ਕਰਦੇ ਆਪਾਂ।
ਠੀਕ ਹੈ ਜੀ, ਬਹੱਤਰ ਹਜ਼ਾਰ ਰੁਪਈਆ ਕਿਸਾਨ ਵੀਰੋ ਇਸ ਜਿਹੜੀ ਮੈਂਹ ਦਾ ਮੁੱਲ ਹੈਗਾ ਵੀਰ ਹੁਣਾਂ ਦੇ ਕੋਲ। ਬਾਕੀ ਮੂੰਹ ਮੱਥਾ ਇੱਕ ਵਾਰੀ ਤੁਹਾਨੂੰ ਆਪਾਂ ਫਿਰ ਕੋਲੋਂ ਵਿਖਾ ਦਿੰਦੇ ਹਾਂ, ਕਿਉਂਕਿ ਚੱਲ ਕੇ ਤੁਸੀਂ ਦੂਰੋਂ ਨੇੜਿਓਂ ਆਉਣਾ ਹੁੰਦਾ। ਬਿਲਕੁਲ ਆਹ ਮੂੰਹ ਮੱਥਾ ਹੈਗਾ ਜੇ। ਇੱਕ ਸਿੰਗ ਕੁੰਡਾ ਦੋਸਤੋ, ਇੱਕ ਸਿੰਗ ਟੁੱਟ ਗਿਆ ਕਿਸੇ ਕਾਰਨ ਕਰਕੇ ਪਹਿਲੇ ਸੂਬਿਆਂ ਦੇ ਵਿੱਚ। ਵੀਰ ਹੁਣਾਂ ਦੇ ਕੋਲੋਂ ਅੱਗੋਂ ਆਈ ਇਹ ਮੱਝ, ਵਪਾਰ ਦਾ ਕੰਮ ਵੀਰ ਹੁਣਾਂ ਦਾ। ਬਾਕੀ ਚੰਗਾ ਸੁਥਰਾ ਡੰਗਰ ਲੈ ਕੇ ਆਉਂਦੇ ਨੇ। ਗਾਂਹ ਤੋਂ ਵੀ ਦੋਸਤੋ ਜਦੋਂ ਵੀ ਤੁਸੀਂ ਪਸ਼ੂ ਲੈਣਾ ਹੋਵੇ ਕੋਈ, ਤੁਸੀਂ ਵੀਰ ਹੁਣਾਂ ਦੇ ਕੰਟੈਕਟ ਨੰਬਰ ਆਪਾਂ ਦੇ ਦਿੱਤੇ ਨੇ। ਇੱਕ ਵਾਰੀ ਫਿਰ ਵੀਰ ਹੁਣਾਂ ਦੇ ਕੰਟੈਕਟ ਨੰਬਰ ਨੰਬਰ ਪੁੱਛ ਲਵਾਂਗੇ। ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਕਿਸੇ ਟਾਈਮ ਵੀ ਵੀਰ ਹੁਣਾਂ ਦੇ ਨਾਲ ਬਾਤਚੀਤ ਕਰਕੇ ਕੋਈ ਪਸ਼ੂ ਵੀ ਖਰੀਦ ਸਕਦੇ ਹੋ, ਕਿਉਂਕਿ ਇੱਥੇ ਮੱਝਾਂ ਗਾਵਾਂ ਐਚ ਐਫ ਦੀਆਂ ਚੰਗੀਆਂ ਆਉਂਦੀਆਂ ਰਹਿੰਦੀਆਂ ਵੀਰ ਹੁਣਾਂ ਦੇ। ਵੀਰ ਜੀ ਇੱਕ ਵਾਰੀ ਕੰਟੈਕਟ ਨੰਬਰ ਬੋਲ ਕੇ ਦੁਬਾਰਾ ਬੋਲ ਦਿਓ।
ਅਠਾਸੀ ਸੱਤ ਇੱਕੀ ਤੇਤੀ ਇੱਕ ਅੜਤਾਲੀ,
ਹਾਂਜੀ, ਠੀਕ, ਇੱਕ ਵਾਰੀ ਵੀਰ ਜੀ ਫਿਰ ਬੋਲ ਦਈਏ।
ਅਠਾਸੀ ਸੱਤ ਇੱਕੀ ਤੇਤੀ ਇੱਕ ਅੜਤਾਲੀ, ਦੂਜਾ ਨੰਬਰ
ਜੀ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਸ ਤੋਂ ਇਲਾਵਾ ਹੋਰ ਨੰਬਰ?
ਤਰਾਨਵੇਂ ਸੱਤ ਛਪੰਜਾ ਛੇ ਹਜ਼ਾਰ ਤਿੰਨ ਹਜ਼ਾਰ ਛੇ।
ਹਾਂਜੀ,
ਤਿੰਨ ਹਜ਼ਾਰ ਛੇ।
ਤਿੰਨ ਹਜ਼ਾਰ ਛੇ। ਠੀਕ ਹੈ ਜੀ, ਠੀਕ ਆ, ਓਕੇ ਵੀਰ ਜੀ, ਠੀਕ ਹੈ ਜੀ। ਸੋ ਕਿਸਾਨ ਵੀਰੋ, ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।